ਠੰਡੇ ਬੁਰਜ ਵਿੱਚ ਕਿਹਨੂੰ ਕਿਹਨੂੰ ਰੱਖਿਆ ਗਿਆ?
ਮਾਤਾ ਗੁਜਰ ਕੌਰ ਜੀ ਨੂੰ ਤੇ ਨਿੱਕੇ ਸਾਹਿਬਜ਼ਾਦਿਆਂ ਨੂੰ।
ਨਿੱਕੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਵੱਡੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ। ਦੁੱਧ ਦਾ ਲੰਗਰ ਲਾਉਣ ਆਉਂਦੇ ਆ।
ਦੁੱਧ ਦਾ ਲੰਗਰ ਕਿਉਂ ਲਾਉਂਦੇ ਹੁੰਦੇ ਆ ਤੁਸੀਂ ਇੱਥੇ?
ਕਿਉਂਕਿ ਮੋਤੀ ਰਾਮ ਮਹਿਰੇ ਨੇ ਨਿੱਕੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ।
ਹਾਂਜੀ ਪੁੱਤ, ਕਿਹੜੀ ਜਗ੍ਹਾ ਤੋਂ ਆਏ ਆ?
ਪਿੰਡ ਦੌਦਲ, ਜ਼ਿਲ੍ਹਾ ਮੋਗਾ।
ਅੱਛਾ ਜੀ, ਕੀ ਨਾਮ ਆ ਤੁਹਾਡਾ?
ਮਹਿੰਦਰਜੀਤ ਸਿੰਘ ਸਿੱਧੂ।
ਅੱਛਾ, ਆਪਾਂ ਕਿਹੜੀ ਜਗ੍ਹਾ ਆਏ ਹੋਏ ਆ ਹੁਣ?
ਸਰਹੰਦ fatehgarhsahib.
ਤੇ ਤੁਸੀਂ ਇੱਥੇ ਕੀ ਕਰਨ ਆਉਂਦੇ ਹੁੰਦੇ ਆ?
ਅਸੀਂ ਦੁੱਧ ਦਾ ਲੰਗਰ ਲਾਉਣ ਆਉਂਦੇ ਆ।
ਦੁੱਧ ਦਾ ਲੰਗਰ ਕਿਉਂ ਲਾਉਂਦੇ ਹੁੰਦੇ ਆ ਤੁਸੀਂ ਇੱਥੇ?
ਕਿਉਂਕਿ ਮੋਤੀ ਰਾਮ ਮਹਿਰੇ ਨੇ ਨਿੱਕੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ।
ਤੇ ਕਿਹੜੇ ਕਿਹੜੇ ਗੁਰਦੁਆਰੇ ਦੇ ਤੁਸੀਂ ਦਰਸ਼ਨ ਕਰ ਲਏ ਜੀ?
ਜੋਤੀ ਸਰੂਪ ਤੇ ਠੰਡਾ ਬੁਰਜ।
ਠੰਡੇ ਬੁਰਜ ਵਿੱਚ ਕਿਹਨੂੰ ਕਿਹਨੂੰ ਰੱਖਿਆ ਗਿਆ?
ਮਾਤਾ ਗੁਜਰ ਕੌਰ ਜੀ ਨੂੰ ਤੇ ਨਿੱਕੇ ਸਾਹਿਬਜ਼ਾਦਿਆਂ ਨੂੰ।
ਨਿੱਕੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਵੱਡੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ।
ਪੰਜ ਪਿਆਰਿਆਂ ਦਾ ਨਾਮ ਕੀ ਸੀ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਦੇਖੋ ਜੀ, ਇਹ ਬੱਚਾ ਸੇਵਾ ਕਰਦਾ ਵੀ ਨਜ਼ਰ ਆਇਆ। ਦੇਖੋ, ਨਿੱਕਾ ਜਿਹਾ ਬੱਚਾ ਵਾ, ਇਹਦੇ ਮਾਂ ਪਿਓ ਨੇ ਸੇਵਾ ਲਈ ਇਹਦਾ ਧਿਆਨ ਲਾਇਆ। ਹਾਲਾਂਕਿ ਫੋਨ ਲਈ ਬੱਚੇ ਲੱਗ ਜਾਂਦੇ ਆ, ਫੋਨਾਂ ਵੱਲੋਂ ਹਟਾ ਕੇ ਸੇਵਾ ਲਈ ਲਾਇਆ ਗਿਆ। 7 ਕੁ ਸਾਲ ਦਾ ਬੱਚਾ ਵਾ। ਦੇਖੋ ਜੀ, ਦੁੱਧ ਦੀ ਸੇਵਾ ਕਿਵੇਂ ਕਰਦਾ ਹੋਇਆ। ਇਹ ਐਂ ਨੀਗਾ ਜੀ ਵੀ ਮੈਂ ਫੋਨ ਲੈਣਾ ਵਾ ਜਾਂ ਮੈਂ ਕੋਈ ਗੇਮ ਖੇਡਣੀ ਆ ਜਾਂ ਮੈਂ ਟਰੈਕਟਰ ਨਾਲ ਖੇਡਣਾ ਵਾ ਨਿੱਕੇ ਨਾਲ ਨਾ, ਜਾਂ ਮੈਂ ਕੋਈ ਕਾਰ ਲੈਣੀ ਆ, ਉਹਦੇ ਵੱਲੀ ਧਿਆਨ ਨਹੀਂ ਸੀ ਇਹਦਾ, ਸੇਵਾ ਵੱਲੀ ਧਿਆਨ ਸੀ। ਆਪੋ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੋ ਤੇ fatehgarhsahib ਦੇ ਵੀ ਜ਼ਰੂਰ ਦਰਸ਼ਨ ਕਰਾ ਕੇ ਲੈ ਕੇ ਜਾਓ ਬੱਚਿਆਂ ਨੂੰ। ਭਾਵੇਂ ਤੁਸੀਂ ਸਭਾ ਤੋਂ ਬਾਅਦ ਚ ਆਓ, ਆਪਣੇ ਬੱਚਿਆਂ ਨੂੰ ਜ਼ਰੂਰ ਇੱਕ ਵਾਰੀ ਲੈ ਕੇ ਆਓ, ਇੱਥੋਂ ਦੇ ਇਤਿਹਾਸ ਬਾਰੇ ਬੱਚਿਆਂ ਨੂੰ ਦੱਸੋ। ਦੇਖੋ, ਇਹ ਬੱਚੇ ਨੂੰ ਆਪਾਂ ਇਤਿਹਾਸ ਪੁੱਛਿਆ ਇੱਥੋਂ ਦਾ ਤੇ ਇਹਨੇ ਦੱਸਿਆ ਵੀ ਦੁੱਧ ਦੀ ਸੇਵਾ ਵੀ ਦੱਸਿਆ ਇਹਨੇ ਵੀ ਦੁੱਧ ਦੀ ਸੇਵਾ ਅਸੀਂ ਕਿਉਂ ਕਰਦੇ ਹਾਂ। ਦੇਖੋ ਜੀ, ਉਹ ਵੀ ਗੱਲਾਂ ਇਹਨੇ ਦੱਸੀਆਂ ਵਾ ਵੀ ਇਹ ਨੀਗਾ ਵੀ ਮਗਰ ਕੋਈ ਬੋਲ ਬੋਲ ਕੇ ਦੱਸਦਾ ਵਾ। ਮੂੰਹ ਜ਼ਬਾਨੀ ਬੱਚੇ ਨੂੰ, 7 ਸਾਲ ਦੇ ਬੱਚੇ ਨੂੰ ਜ਼ਬਾਨੀ ਜ਼ਿਆਦਾ। ਹਾਲਾਂਕਿ ਇੱਥੇ 20-20, 30-30 ਸਾਲ ਦੇ ਵੀ ਮੁੰਡੇ ਕੁੜੀਆਂ ਹੈਗੇ ਆ ਜਿਨ੍ਹਾਂ ਨੂੰ ਆਪਣੇ ਇਤਿਹਾਸ ਬਾਰੇ ਨਹੀਂ ਪਤਾ ਗਾ।
ਦੇਖੋ ਜੀ, ਦੁੱਧ ਦੀ ਵੀ ਕਿੱਡੀ ਵੱਡੀ ਸੇਵਾ ਸੀ। ਮੋਤੀ ਰਾਮ ਮਹਿਰੇ ਨੇ ਸੇਵਾ ਕੀਤੀ ਬਾਬਾ ਜੀ ਨੇ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤੱਕ ਦੁੱਧ ਪਿਆਇਆ। ਦੇਖੋ ਜੀ, ਕਿੱਡੀ ਵੱਡੀ ਕੁਰਬਾਨੀ ਸੀਗੀ। ਉਹਨਾਂ ਦਾ ਪਰਿਵਾਰ ਸੀਗਾ ਜਿਹੜਾ ਨਾ,
ਉਦੋਂ ਕੋਹਲੂ ਦੇ ਵਿੱਚ ਦੀ ਲੰਘਾ ਦਿੱਤਾ ਗਿਆ ਸੀਗਾ। ਦੁੱਧ ਹੀ ਪਿਆਇਆ ਸੀਗਾ ਉਹਨਾਂ ਨੇ, ਪਰ ਉਹਨਾਂ ਨੇ ਦੁੱਧ ਪਿਆ ਕੇ ਵੀ ਆਪਦਾ ਜੀਵਨ ਜਿਹੜਾ ਸਫਲ ਰੱਖਿਆ ਬਈ ਅਸੀਂ ਬਹੁਤ ਵੱਡੀ ਸੇਵਾ ਕਰ ਲਈ ਆ। ਦੇਖੋ ਜੀ, ਵਰਲਡ ਦੇ ਵਿੱਚੋਂ ਨਾ ਸਭ ਤੋਂ ਮਹਿੰਗੀ ਧਰਤੀ ਆ। ਟੋਡਰ ਮੱਲ ਜੀ ਨੇ ਨਾ ਮੋਹਰਾਂ ਖੜੀਆਂ ਕਰਕੇ ਨਾ ਧਰਤੀ ਖਰੀਦੀ ਉਹਨੇ ਸ਼ਿਸ਼ਕਾਰ ਕਰਨ ਵਾਸਤੇ। ਪਹਿਲਾਂ ਜਿਵੇਂ ਮੰਨ ਲਓ ਵੀ ਕਥਾਵਾਚਕ ਦੱਸਦੇ ਆ ਜਾਂ ਢਾਡੀ ਕਮਿਸ਼ਰ ਉਹ ਦੱਸਦੇ ਆ ਵੀ ਪਹਿਲਾਂ ਨਾ ਮੋਹਰਾਂ ਵਿਛਾਈਆਂ ਸੀਗੀਆਂ ਤੇ ਫਿਰ ਉਹ ਕਹਿੰਦੇ ਨਹੀਂ ਬਈ ਵਿਛਾ ਕੇ ਅਸੀਂ ਧਰਤੀ ਨਹੀਂ ਦੇਣੀ ਸ਼ਿਸ਼ਕਾਰ ਵਾਸਤੇ। ਫਿਰ ਉਹਨਾਂ ਨੇ ਨਾ ਉਹ ਕਹਿੰਦੇ ਵੀ ਖੜੀਆਂ ਕਰ ਆਏ, ਖੜੀਆਂ ਕਰਨੀਆਂ ਪਈਆਂ ਉਹਨਾਂ ਨੂੰ। ਦੇਖੋ ਕਿੰਨੀ ਮਹਿੰਗੀ ਧਰਤੀ ਆ ਜਿੱਥੇ ਜੋਤੀ ਸਰੂਪ ਗੁਰਦੁਆਰਾ ਵਾ, ਜਿੱਥੇ ਨਾ ਸ਼ਿਸ਼ਕਾਰ ਕੀਤਾ ਗਿਆ। ਸ਼ਿਸ਼ਕਾਰ ਵਾਸਤੇ ਜਗ੍ਹਾ ਲਈ ਦੇਖੋ ਜੀ ਕਿੰਨੀ ਮਹਿੰਗੀ। ਉੱਥੇ ਨਾ ਉੱਥੋਂ ਦਰਸ਼ਨ ਜ਼ਰੂਰ ਕਰਾਓ ਆਪਦੇ ਬੱਚਿਆਂ ਨੂੰ ਲਿਆ ਕੇ, ਠੰਡੇ ਬੁਰਜ ਦੇ ਕਰਾਓ, ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਕਰਾਓ, ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਜੀ fatehgarhsahib, ਜ਼ਰੂਰ ਦਰਸ਼ਨ ਕਰਾ ਕੇ ਲੈ ਕੇ ਜਾਓ ਜੀ। ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ।